ਵਕਤ ਅਸੀਂ ਸਰਹੰਦ ਫਤਿਹਗੜ੍ਹ ਸਾਹਿਬ ਖੜੇ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਟਿੱਕੀਆਂ ਦਾ ਲੰਗਰ ਜਿਹੜਾ ਇੱਥੇ ਲੱਗਿਆ ਹੋਇਆ ਹੈ। ਤੇ ਤੁਸੀਂ ਦੇਖੋ, ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਇਸ ਲੰਗਰ ਦੇ ਵਿੱਚ ਪਹੁੰਚਦੀ ਹੈ ਹਰ ਸਾਲ ਦੀ ਤਰ੍ਹਾਂ। ਸੋ ਇਸ ਸਾਲ ਵੀ ਜਿਹੜਾ ਇੱਥੇ ਵੱਡਾ ਇਕੱਠ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਇੱਥੇ ਪਹੁੰਚਦੀ ਹੈ। ਟਿੱਕੀਆਂ ਦਾ ਲੰਗਰ ਜਿਹੜਾ ਹਰ ਸਾਲ ਦੀ ਤਰ੍ਹਾਂ ਲੱਗਦਾ। ਤੁਸੀਂ ਦੇਖੋ, ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਉਹ ਇੱਥੇ ਪਹੁੰਚਦੀ ਹੈ। ਸੋ ਤੁਸੀਂ ਦੇਖੋ, ਸੇਵਾਦਾਰ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਸੇਵਾ ਜਿਹੜੀ ਹੈ ਉਹ ਨਿਭਾਉਂਦੇ ਨੇ। ਸੋ ਤੁਸੀਂ ਦੇਖੋ, ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਜਿਹੜੀਆਂ ਟਿੱਕੀਆਂ ਦਾ ਲੰਗਰ ਆ ਉਹ ਤਿਆਰ ਕੀਤਾ ਜਾਂਦਾ ਹੈ। ਤੁਸੀਂ ਦੇਖੋ, ਹਰ ਤਰ੍ਹਾਂ ਦੇ ਸੇਵਾਵਾਂ ਜਿਹੜੀਆਂ ਨੇ ਉਹ ਇੱਥੇ ਨਿਭਾਈਆਂ ਜਾਂਦੀਆਂ ਨੇ। ਸੋ ਇਹਨਾਂ ਵੀਰਾਂ ਦੇ ਵੱਲੋਂ ਬਹੁਤ ਵੱਡਾ ਇਹ ਉਪਰਾਲਾ ਜਿਹੜਾ ਹਰ ਸਾਲ ਦੀ ਤਰ੍ਹਾਂ ਕੀਤਾ ਜਾਂਦਾ। ਨਾਲ ਚਾਹ ਦੇ ਲੰਗਰ ਤਿਆਰ ਹੁੰਦੇ ਨੇ ਅਤੇ ਟਿੱਕੀਆਂ ਜਿਹੜੀਆਂ ਨੇ ਉਹ ਤਿਆਰ ਕੀਤੀਆਂ ਜਾਂਦੀਆਂ ਨੇ। ਜੇਕਰ ਗੱਲ ਕੀਤੀ ਜਾਵੇ, ਅੱਜ ਮਹਿੰਗਾਈ ਦਾ ਜ਼ਮਾਨਾ ਹੈ, ਤਾਂ ਫੇਰ ਵੀ ਉਸ ਦੇ ਵਿੱਚ ਵੀ ਇਹ ਸਿੰਘਾਂ ਦਾ ਲੰਗਰ ਜਿਹੜਾ ਉਹ ਚੜ੍ਹਦੀ ਕਲਾ ਦੇ ਵਿੱਚ ਲੱਗਿਆ ਹੋਇਆ ਨਜ਼ਰ ਆਉਂਦਾ। ਤੁਸੀਂ ਦੇਖੋ, ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਟਿੱਕੀਆਂ ਜਿਹੜੀਆਂ ਨੇ ਉਹ ਬਣ ਕੇ ਤਿਆਰ ਹੁੰਦੀਆਂ ਨੇ। ਹਰਪ੍ਰੀਤ, ਇੱਧਰ ਨੂੰ ਆ ਜਾ। ਤਾਂ ਤੁਸੀਂ ਦੇਖੋ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਟਿੱਕੀਆਂ ਜਿਹੜੀਆਂ ਨੇ ਤਿਆਰ ਕੀਤੀਆਂ ਜਾਂਦੀਆਂ ਨੇ। ਬਾਈ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਆ ਕਿਹੜੇ ਪਿੰਡ ਦੇ ਵੱਲੋਂ ਇਹ ਲੰਗਰ ਲੱਗਦਾ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਕਿਹੜੇ ਪਿੰਡ ਦੇ ਵੱਲੋਂ ਇਹ ਲੰਗਰ ਲਗਾਇਆ ਜਾਂਦਾ?
ਵੀਰੇ, ਜਰਗ ਪਿੰਡ ਦੇ ਵੱਲੋਂ ਲੰਗਰ ਲਗਾਇਆ ਜਾਂਦਾ ਜੀ। ਇਹ ਆਪਾਂ ਨੂੰ 30-40 ਸਾਲ ਹੋ ਗਏ ਤਕਰੀਬਨ।
30-40 ਸਾਲਾਂ ਤੋਂ ਟਿੱਕੀ ਦਾ ਲੰਗਰ ਲਗਾਤਾਰ ਚੱਲ ਰਿਹਾ?
ਹਾਂ, ਟਿੱਕੀ ਦਾ ਲੰਗਰ ਪਿਛਲੇ 15-20 ਸਾਲ ਤੋਂ ਚੱਲ ਰਿਹਾ। ਪਹਿਲਾਂ ਪ੍ਰਸ਼ਾਦੇ ਦਾ ਹੁੰਦਾ ਸੀਗਾ। ਠੀਕ ਹੈ। ਤੇ ਹੁਣ ਪਿਛਲੇ ਤਕਰੀਬਨ 10 ਤੋਂ 15 ਸਾਲ ਹੋ ਗਏ ਆ।
ਅੱਛਾ, ਕੱਲਾ ਟਿੱਕੀਆਂ ਦਾ ਲੰਗਰ ਹੁੰਦਾ ਜਾਂ ਹੋਰ ਵੀ?
ਇਹ ਆਪਣੇ 19 ਤਰੀਕ ਨੂੰ ਆ ਜਾਈਦਾ ਜੀ ਆਪਾਂ। 19 ਤੋਂ ਲੈ ਕੇ 24 ਤਰੀਕ ਤੱਕ ਸਭਾ ਤੋਂ ਪਹਿਲਾਂ ਜਿਹੜੇ ਦਿਨ ਹੁੰਦੇ ਆ, ਆਪਾਂ ਪ੍ਰਸ਼ਾਦਾ ਚੱਲਦਾ ਆ। ਫਿਰ ਉਸ ਤੋਂ ਬਾਅਦ ਫਿਰ ਟਿੱਕੀਆਂ ਸਟਾਰਟ ਹੋ ਜਾਂਦੀਆਂ ਨੇ ਤੇ 4 ਦਿਨ ਟਿੱਕੀਆਂ ਚੱਲਦੀਆਂ, ਫਿਰ ਪ੍ਰਸ਼ਾਦਾ ਤੇ ਫਿਰ 1 ਤਰੀਕ ਨੂੰ ਫਿਰ ਟਿੱਕੀਆਂ।
ਨਾਲ ਚਾਹ ਦਾ ਲੰਗਰ?
ਚਾਹ ਦਾ ਤਾਂ ਹਰ ਵਕਤ ਹੁੰਦਾ ਜੀ।
ਇਹ ਸਾਰਾ ਪਿੰਡ ਇੱਕੋ ਪਿੰਡ ਦੇ ਸਾਰੇ ਨੌਜਵਾਨ ਹੋ?
ਹਾਂਜੀ, ਨਹੀਂ, ਨੌਜਵਾਨ ਹੋਰ ਵੀ ਪਿੰਡਾਂ ਦੇ ਨਾਲ ਸੇਵਾ ਕਰਦੇ ਆ। ਠੀਕ ਹੈ। ਤੇ ਕਈ ਪਿੰਡ ਜੁੜ ਕੇ ਉਧਰ ਸੇਵਾ ਕਰਦੇ ਆ।
ਖਾਣੇ ਖਾਣੇ ਵੀਰੇ।
ਫੇ ਟਿੱਕੀਆਂ ਦੇ ਇਹ ਨੌਜਵਾਨ ਜਿਹੜੇ ਨੇ ਉਹ ਵਰਤਾ ਰਹੇ ਨੇ। ਵੀਰ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜਾ ਪਿੰਡ ਆਪਣਾ?
ਜਰਗਾ ਵੀਰ ਜੀ।
ਵੀਰੇ, ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਇਹ ਲੰਗਰ ਲਗਾਉਂਦੇ ਹੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦਾ ਹੈ। ਅੱਜ ਮਹਿੰਗਾਈ ਦਾ ਜ਼ਮਾਨਾ, ਸਿਲੰਡਰ ਹੀ 1000 ਤੋਂ ਉੱਪਰ ਹੋ ਗਿਆ, ਕਿਵੇਂ ਤੁਸੀਂ ਇਹ ਸਾਰਾ ਮੈਨੇਜ ਕਰਦੇ ਹੋ?
ਇਹ ਸਾਰੇ ਨਗਰ ਦੇ ਸਹਿਯੋਗ ਨਾਲ ਹੁੰਦਾ ਵੀਰ ਜੀ, ਸਾਰਾ ਨਗਰ ਤੇ ਐਨਆਰਆਈ ਦੇ ਸਹਿਯੋਗ ਨਾਲ ਹੁੰਦਾ ਜੀ ਇਹ।
ਠੀਕ ਹੈ।
ਹਾਂਜੀ।
ਇਹ ਤੁਹਾਡੇ ਪਿੰਡ ਦੇ ਨੌਜਵਾਨ ਨੇ ਸਾਰੇ?
ਸਾਰੇ ਪਿੰਡ ਦੇ ਨੇ ਤੇ ਆਲੇ ਦੁਆਲੇ ਪਿੰਡਾਂ ਦੇ ਲੋਕ ਨੇ।
ਠੀਕ ਹੈ।
ਹਾਂਜੀ।
ਤੇ ਕਿੰਨੀ ਕੁ ਗਿਣਤੀ ਦੇ ਵਿੱਚ ਸੰਗਤ ਇੱਕ ਦਿਨ ਦੀ ਜੇ ਆਪਾਂ ਗੱਲ ਕਰੀਏ, ਕਿੰਨੀ ਕੁ ਗਿਣਤੀ 'ਚ ਸੰਗਤ ਇੱਥੇ ਲੰਗਰ ਛਕ ਜਾਂਦੀ ਹੈ? ਕਿਉਂਕਿ ਲੰਬੀਆਂ ਲੰਬੀਆਂ ਲਾਈਨਾਂ ਸਵੇਰ ਤੋਂ ਹੀ ਲੱਗੀਆਂ ਹੋਈਆਂ ਉਰੇ।
ਸਵੇਰ ਤੋਂ ਲੰਗਰ 9 ਵਜੇ ਤੋਂ ਸਟਾਰਟ ਆਈ ਟਿੱਕੀ ਦਾ ਇਹ, ਉਸ 9 ਵਜੇ ਤੋਂ ਲਾਈਨ ਨਹੀਂ ਟੁੱਟੀ ਹੈਗੀ। ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿੰਨੀ ਕੁ ਸੰਗਤ ਬੈਠੀ ਆ। ਇਹ 10 ਤੋਂ 12,000 ਬੰਦਾ ਰੋਜ਼ ਆ ਰਿਹਾ ਜੀ।
ਅੱਛਾ, ਕਈ ਇਤਰਾਜ਼ ਵੀ ਕਰਦੇ ਆ ਵੀ ਟਿੱਕੀਆਂ ਦਾ ਲੰਗਰ ਕਾਹਤੇ ਲਾ ਰਹੇ ਆ, ਸ਼ਹੀਦੀ ਦਿਹਾੜੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਆਪਣੀ ਆਪਣੀ ਸੋਚ ਆ ਜੀ, ਲੰਗਰ ਤਾਂ ਲੰਗਰ ਆ। ਅਸੀਂ ਤਾਂ ਆਪਣੇ ਐਜ਼ ਇੱਕ ਲੰਗਰ ਦੇ ਤੌਰ ਤੇ ਲਾ ਰਹੇ ਆ, ਬਾਕੀ ਲੋਕਾਂ ਦੀ ਸੋਚ ਆ ਜੀ। ਠੀਕ ਹੈ ਜੀ, ਕੋਈ ਕਿਸੇ ਤਰੀਕੇ ਨਾਲ ਸ਼ਰਧਾ, ਕੋਈ ਕਿਸੇ ਤਰੀਕੇ ਨਾਲ। ਕਿਉਂਕਿ ਆਪਾਂ ਆਪਣੇ ਸਾਡੇ ਗੁਰੂਆਂ ਨੇ ਕੁਰਬਾਨੀ ਕੀਤੀ ਹੈ ਜੀ, ਠੀਕ ਹੈ ਜੀ, ਇੰਨੀ ਛੋਟੀ ਉਮਰ 'ਚ ਕੀਤੀ ਹੈ, ਸਾਨੂੰ ਉਹਨਾਂ ਤੇ ਮਾਣ ਵੀ
ਇਹ ਵੀ ਆ ਨਾ, ਚੜ੍ਹਦੀ ਕਲਾ ਦਾ ਪ੍ਰਤੀਕ ਸੀਗਾ, ਕੋਈ ਬੈਰਾਗ ਦਾ ਪ੍ਰਤੀਕ ਨਹੀਂ ਸੀਗਾ। ਮਹਾਰਾਜ ਨੇ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ ਤਾਂ ਕਿ ਅਸੀਂ ਚੜ੍ਹਦੀ ਕਲਾ 'ਚ ਰਹੀਏ।
ਜਦੋਂ ਗੁਰੂ ਗੋਬਿੰਦ ਸਿੰਘ ਨੇ ਆਪਣੀ ਅੱਖ ਚੋਂ ਕੋਈ ਹੰਝੂ ਨਹੀਂ ਸਿੱਟਿਆ ਹੈਗਾ ਤੇ ਫਿਰ ਅਸੀਂ ਕਿਉਂ?
ਹਾਂ।
ਠੀਕ ਨਹੀਂ, ਆਪਾਂ ਨੂੰ ਵੀ ਕੌਮ ਦੀ ਚੜ੍ਹਦੀ ਕਲਾ ਲਈ ਸ਼ੁਕਰਾਨਾ ਕਰਨਾ ਚਾਹੀਦਾ ਤੇ ਲੋਕਾਂ ਦੇ ਸਾਰਾ ਕੁਝ ਜੋ ਹੋ ਰਿਹਾ ਲੋਕਾਂ ਦੇ ਸਹਿਯੋਗ ਨਾਲ ਹੋ ਰਿਹਾ ਹੈ। ਧੰਨਵਾਦ ਜੀ।
ਠੀਕ ਹੈ ਵੀਰੇ, ਧੰਨਵਾਦ। ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚ ਕੇ ਲੰਗਰ ਪ੍ਰਸ਼ਾਦਾ ਛਕਦੀ ਹੈ। ਖਾਸ ਤੌਰ ਤੇ ਟਿੱਕੀਆਂ ਦਾ ਲੰਗਰ ਜਿਹੜਾ ਉਹ 3 ਦਿਨ ਲਗਾਤਾਰ ਚੱਲਦਾ ਤੇ 1 ਤਰੀਕ ਤੱਕ ਇਹ ਲੰਗਰ ਚੱਲਦਾ। 3 ਦਿਨ ਟਿੱਕੀਆਂ ਦਾ ਦਿਨ ਰਾਤ ਅਤੇ ਉਸ ਤੋਂ ਬਾਅਦ ਫਿਰ ਪ੍ਰਸ਼ਾਦੇ ਦੇ ਲੰਗਰ ਜਿਹੜੇ ਨੇ ਉਹ ਇੱਥੇ ਤਿਆਰ ਹੁੰਦੇ ਨੇ।
ਹੋਰ ਨਾ ਹੋਰ।
ਚੈਨਲ ਆਪਣਾ ਨਿਊਜ਼ ਪੰਜਾਬ, ਡੇਲੀ ਨਿਊਜ਼ ਸਰਹੰਦ ਤੇ ਇੱਕ ਪੰਜਾਬੀ।